ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੈ ਕਿ ਐਸਸੀ ਸੀਟ ਜਿਹੜੀ ਆ ਉਹ ਰਾਖਵੀਂ ਹੈਗੀ ਆ। ਸਾਰਾ ਪਿੰਡ ਜਿਹੜਾ ਆ ਉਹ ਇਕੱਠੇ ਹੋ ਕੇ ਸਾਰੇ ਇੱਥੇ ਬੈਠੇ ਹੋਏ ਨੇ। ਆਪਸੀ ਸਲਾਹ ਮਸ਼ਵਰਾ ਜਿਹੜਾ ਉਹ ਚੱਲ ਰਿਹਾ ਆ ਕਿ ਇਹ ਕੋਸ਼ਿਸ਼ ਕਰ ਰਹੇ ਆ ਕਿ ਪਿੰਡ ਦੇ ਵਿੱਚ ਜਿਹੜੀ ਆ ਉਹ ਸੰਮਤੀ ਹੋ ਜਾਵੇ। ਬਾਕੀ ਕਿੰਨੇ ਵਾਰਡ ਨੇ, ਕਿੱਦਾਂ ਨੇ, ਉਹ ਇਹਨਾਂ ਤੋਂ ਅਸੀਂ ਗੱਲ ਲਵਾਂਗੇ। ਇੱਥੇ ਸਾਰੀਆਂ ਪਾਰਟੀਆਂ ਦੇ ਜਿੰਨੇ ਵੀ ਨੁਮਾਇੰਦੇ ਨੇ, ਜੋ ਸਾਰੇ ਇਕੱਠੇ ਹੋਏ ਨੇ, ਸਾਰੇ ਇਕੱਠੇ ਕੀਤੇ ਹੋਏ ਨੇ। ਇਹ ਅਸੀਂ ਡਾਇਰੈਕਟਰ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਡਾਇਰੈਕਟਰ ਸਾਹਿਬ ਜੀ, ਇੱਥੇ ਹੁਣ ਇਕੱਠੇ ਹੋਏ ਆ ਕਿ ਕਿੱਧਰ ਨੂੰ ਗੱਲ ਜਾ ਰਹੀ ਆ?
ਮੈਨੂੰ ਸਾਰੇ ਗੱਲਾਂ ਸਾਰੇ ਵਿਚਾਰ ਲਿਆ ਸਾਰੇ ਪਾਰਟੀਆਂ ਦਾ।
ਹਾਂ।
ਮਤਲਬ ਪਰ ਸਾਹਿਬ ਦੀ ਮਤਾ ਪਾਸ ਹੋਇਆ ਵੀ ਇੱਕ ਬੀਬੀ ਜਿਹੜੀ ਆ ਉਹ ਇਹਨਾਂ ਦੀ ਸਹਿਮਤੀ ਹੋ ਗਈ ਇੱਕ ਬੀਬੀ ਤੇ।
ਇੱਕ, ਹਾਂਜੀ, ਅੱਛਾ ਜੀ। ਇੱਕ ਬੀਬੀ ਤੇ ਸਹਿਮਤੀ ਹੋ ਰਹੀ ਆ।
ਹਾਂਜੀ, ਬਾਕੀ ਸਾਰੇ ਬਾਣੇ ਆ ਲਗਭਗ ਸਹਿਮਤੀ ਹੋ ਗਈ ਆ।
ਠੀਕ
ਅਸੀਂ ਫਾਈਲ ਕਰਾਂਗੇ ਪੇਪਰ ਅੱਜ, ਉਹ ਤੋਂ ਬਾਅਦ ਸਾਰੀ ਗੱਲ ਪਿਕਚਰ ਕਲੀਅਰ ਹੋ ਜੂ।
ਠੀਕ ਹੈ, ਮਤਲਬ ਸੰਮਤੀ ਵੱਲ ਗੱਲ ਜਾ ਰਹੀ ਆ।
ਹਾਂਜੀ ਹਾਂਜੀ।
ਇਹ ਭਾਜੀ ਸਤਿ ਸ੍ਰੀ ਅਕਾਲ। ਇਹ ਕਿੰਨੇ ਵਾਰਡ ਆ ਆਪਣੇ?
ਆਪਣੇ ਭਾਜੀ 9 ਵਾਰਡ ਆ ਜੀ।
ਕਿ ਲੇਡੀ ਆ ਹੈ ਰਿਜ਼ਰਵ ਜਾਂ ਕੀ ਆ?
ਇਹ ਐਸਸੀ ਲੇਡੀ ਹੈ ਜੀ।
SC lady.
ਹਾਂਜੀ।
ਤੇ ਹੁਣ ਕੀ ਗੱਲਬਾਤ ਚੱਲੀ ਆ, ਕਿੱਥੇ ਤੱਕ ਪਹੁੰਚੀ ਆ?
ਹਾਲੇ ਸਾਰੀ ਪੰਚਾਇਤ ਬੈਠੀ, ਪਿੰਡ ਦੇ ਸਾਰੇ ਮੋਹਤਬਰ ਬੰਦੇ ਬੈਠੇ ਆ ਤੇ ਉਹਨਾਂ ਦੀ ਸਹਿਮਤੀ ਨਾਲ ਜਿੱਦਾਂ ਆਪਾਂ ਚਾਹੁੰਦੇ ਕਿ ਸਰਬਸੰਮਤੀ ਨਾਲ ਪੰਚਾਇਤ ਬਣੇ।
ਮਤਲਬ ਸਰਬਸੰਮਤੀ ਵੱਲ ਜਾ ਰਹੀ ਗੱਲ ਗੱਲ ਚੱਲ ਰਹੀ ਹੈਗੀ ਆ।
ਗੱਲ ਚੱਲ ਰਹੀ ਆ, ਗੱਲ ਚੱਲ ਰਹੀ ਆ। ਹਾਂਜੀ ਹਾਂਜੀ।
ਤੁਸੀਂ ਦਰਵਾਜ਼ੇ ਏਰੀਏ ਤੋਂ ਮਤਲਬ ਕਿੱਧਰ ਜਾ ਰਹੀ ਗੱਲ?
ਸਰਬਸੰਮਤੀ ਨਾਲ ਹੋ ਰਹੀ ਹੈ, ਵਧੀਆ ਪੰਚਾਇਤ ਬਣ ਰਹੀ ਹੈ ਬਸ ਸਾਰੇ।
ਤੁਸੀਂ ਮੌਜੂਦਾ ਮੈਂਬਰ ਪੰਚਾਇਤ ਵੀ ਰਹੇ ਆ ਤੇ ਇਸ ਵੇਲੇ ਅਧਿਕਾਰਤ ਤੌਰ ਤੇ ਵੀ ਆ, ਕਿੱਧਰ ਨੂੰ ਗੱਲ ਜਾ ਰਹੀ ਆ?
ਇਹ ਜਿਹੜੀ ਗੱਲ ਹੈ ਸਰਬਸੰਮਤੀ ਵੱਲ ਚੱਲ ਰਹੀ ਹੈ, ਮੈਂ ਵੀ ਇਸ ਗੱਲ ਨਾਲ ਸਹਿਮਤ ਹਾਂ।
ਸਹਿਮਤ ਆ ਤੁਸੀਂ ਵੀ?
ਹਾਂ।
ਦੇਖੋ, ਮਤਲਬ ਹੈ ਕਿ ਇਹ ਸੰਮਤੀ ਵੱਲ ਕਹਿੰਦੇ ਗੱਲ ਜਾ ਰਹੀ ਆ।
ਲੰਬੜਦਾਰ ਦੀ
ਇਹ ਸੁਖਦੇਵ ਸਾਹਿਬ ਜੀ, ਇਹ ਸਤਿ ਸ੍ਰੀ ਅਕਾਲ।
ਹਾਂਜੀ ਹਾਂਜੀ।
ਕਹਿੰਦੇ ਲੰਬੜਦਾਰ ਹੀ ਲਓ।
ਇਹ ਕਿੱਧਰ ਨੂੰ ਗੱਲ ਜਾ ਰਹੀ ਹੈ ਜੀ ਇਹ?
ਅੱਜ ਅਸੀਂ ਪਿੰਡ ਵਾਸੀ, ਗਰਚਿਆਂ ਦੇ ਪਿੰਡ ਵਾਸੀਆਂ, ਅਸੀਂ ਗਰਚਾ ਵਾਸੀ ਆ, ਜਿੰਨੇ ਵੀ ਪਿੰਡ ਦੇ ਮੋਹਤਬਾਰ ਬੰਦੇ ਆ, ਉਹ ਸਾਰਿਆਂ ਨੇ ਸਹਿਮਤੀ ਕੀਤੀ ਆ ਵੀ ਜਿਹੜਾ ਵੀ ਮੇਰੀ ਮਿਸਿਸ ਹਰਵਿੰਦਰ ਕੌਰ ਨੂੰ ਵੀ ਪੰਚਾਇਤ ਸਰਪੰਚ ਆ।
ਅੱਛਾ, ਹਾਂ ਹਾਂ, ਮਤਲਬ ਇਹ ਕਿ ਉਹਨਾਂ ਦੀ ਫਿਲਹਾਲ ਕੋਈ ਵਿਰੋਧਤਾ ਨਹੀਂ ਹੈਗੀ, ਫਿਲਹਾਲ ਕੋਈ ਵਿਰੋਧਤਾ ਨਹੀਂ ਆਈ।
ਫਿਲਹਾਲ, ਹਾਂਜੀ, ਫਿਲਹਾਲ ਕੋਈ ਵਿਰੋਧਤਾ ਨਹੀਂ ਆਈ ਪਿੰਡ ਦੇ ਜਿੰਨੇ ਵੀ ਨੁਮਾਇੰਦੇ ਆ।
ਇਹ ਠੀਕ ਹੈ ਜੀ। ਆਪਣੇ ਕੁਲਵਿੰਦਰ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਆ? ਬਾਈ ਨੇਮ ਕਿਸੇ ਦਾ ਨਹੀਂ ਲੈਣਾ, ਇੱਥੇ ਕੀ ਗੱਲਬਾਤ ਆ?
ਨਹੀਂ, ਗੱਲਬਾਤ ਸਾਡੇ ਸਾਰੇ ਪਿੰਡ ਦੇ ਮੋਹਤਬਰ ਸੱਜਣ ਇਕੱਠੇ ਹੋਏ ਆ।
ਹਾਂ,
ਇਹੀ ਸਰਪੰਚੀ ਨੂੰ ਲੈ ਕੇ ਅਸੀਂ ਭਾਜੀ ਹੋਣਾਂ ਤੇ ਸਹਿਮਤੀ ਜਤਾਈ ਆ। ਮੋਸਟਲੀ ਜਿੰਨੇ ਬੰਦੇ ਸਾਰੇ ਆਏ ਆ, ਸਾਰਿਆਂ ਨੇ ਸਹਿਮਤੀ ਜਤਾਈ ਆ। ਅਸੀਂ ਕਹਿੰਦੇ ਵੀ ਪਿੰਡ ਦੀ ਜਿਹੜੀ ਪੰਚਾਇਤ ਵਾ ਉਹ ਸਰਬਸੰਮਤੀ ਨਾਲ ਚੁਣੀ ਜਾਵੇ।
ਮਤਲਬ ਉਧਰ ਗੱਲ ਹੋ ਗਈ ਆ, ਤੁਰ ਗਈ ਹੈਗੀ ਆ।
ਹਾਂ।
ਇਹ ਭਾਜੀ, ਇਹ ਵਾਰਡਾਂ ਦੀ ਵੀ ਸਹਿਮਤੀ ਹੋ ਗਈ, ਤਕਰੀਬਨ ਹੋ ਰਹੀ ਆ ਹਨਾ?
ਸਾਰੀ ਤਕਰੀਬਨ ਹੋ ਗਈ।
ਵਾਰਡਾਂ ਦੀ ਵੀ ਤਕਰੀਬਨ, ਵਾਰਡਾਂ ਦੀ ਵੀ।
ਲਗਭਗ ਹੋ ਗਈ।
ਔਰ ਤੁਸੀਂ ਦੇਖ ਪਾ ਰਹੇ ਹੋ ਕਿ ਇੱਥੇ ਜਿਹੜਾ ਆ ਸੰਮਤੀ ਵੱਲ ਨੂੰ ਸਾਰੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਬਾਈ ਨੇਮ ਕੋਈ ਨਹੀਂ ਲੈਣਾ।
ਕੀ ਆ ਜੀ ਵਿੱਕੀ।
ਹਾਂਜੀ,
ਵਿੱਕੀ।
ਇਹ ਕਿਹੜੇ ਵਾਰਡ ਚੋਂ ਆ?
9 8 ਨੰਬਰ ਵਾਰਡ ਚੋਂ।
ਹਾਂਜੀ,
8 ਨੰਬਰ ਵਾਰਡ। 8 ਨੰਬਰ।
ਮਤਲਬ ਹੈ ਕਿ ਸਹਿਮਤੀ ਵੱਲ ਗੱਲ ਹੋ,
ਸਹਿਮਤੀ ਆ, ਪੱਪੂ ਨੂੰ ਪੁੱਛ ਲਓ।
ਤੇ ਸਹਿਮਤੀ ਜਿਹੜੀ ਹੋਣੀ ਹੈ ਵਧੀਆ ਗੱਲ ਆ।
ਨਹੀਂ ਜੀ, 8 ਵਾਰਡ ਤੇ ਉਹੀ ਹੋਊ।
ਇਹ ਨੰਬਰਦਾਰ ਸਾਹਿਬ ਤੁਸੀਂ ਆਓ, ਪਿੰਡ ਦੇ ਨੰਬਰਦਾਰ ਆ। ਵੈਸੇ ਅੱਜ ਬੜੀ ਮਹਿਸੂਸ ਹੋ ਰਹੀ ਆ ਸਾਨੂੰ ਸਾਡੇ ਸਰਜੀਤ ਸਿੰਘ ਨੰਬਰਦਾਰ ਦੀ ਕਾਫੀ ਕਮੀ ਮਹਿਸੂਸ ਹੋ ਰਹੀ ਆ। ਗੁਰਨੇਕ ਸਿੰਘ, ਦਵਿੰਦਰ ਔਰ ਉਸ ਤੋਂ ਇਲਾਵਾ ਸਾਡੇ ਜਿਹੜੇ ਜਾ ਚੁੱਕੇ ਨੇ।
ਚਲੋ ਖੈਰ, ਨੰਬਰਦਾਰ ਸਾਹਿਬ, ਇਹ ਹੁਣ ਜਿਹੜਾ ਆ ਤੁਸੀਂ ਪਿੰਡ ਦੇ ਨੰਬਰ ਆ, ਤੁਸੀਂ ਨੰਬਰਦਾਰ ਆ, ਤੁਸੀਂ ਤਾਂ ਰਹਿਣਾ ਹੀ ਆ। ਇਹ ਮਾਹੌਲ ਕਿੱਦਾਂ ਦਾ ਹੁਣ ਸੰਮਤੀ ਵੱਲ ਗੱਲ ਹੋਈ ਆ?
ਹਾਂਜੀ, ਮਾਹੌਲ ਬਹੁਤ ਵਧੀਆ ਤੇ ਗੱਲ ਹੋਈ ਆ ਸਰਬਸੰਮਤੀ ਦੇ ਨਾਲ ਲੇਡੀਜ਼।
ਮਤਲਬ ਸੰਮਤੀ ਦੇ ਲੱਡੂ ਵੰਡ ਹੋ ਜਾਣਗੇ?
ਸੰਮਤੀ ਦੇ ਲੱਡੂ ਵੰਡ ਹੋ ਜਾਣਗੇ।
ਠੀਕ ਹੈ ਜੀ, ਆਹ ਤੁਸੀਂ ਦੇਖ ਪਾ ਰਹੇ ਆ ਸਾਰੇ ਜੋ ਸੰਮਤੀ ਵੱਲ ਗੱਲ ਚੱਲ ਰਹੀ ਆ, ਪਰ Nawanshahr Doaba YouTube channel ਕਿਸੇ ਵੀ ਗੱਲ ਦੀ ਪੁਸ਼ਟੀ ਨਹੀਂ ਕਰਦਾ, ਕਿਉਂਕਿ ਮੌਕੇ ਤੇ ਕੀ ਹੋਣਾ ਇਹ ਅਸੀਂ ਨਹੀਂ ਕਹਿ ਸਕਦੇ। ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਕਿ ਸਾਰਿਆਂ ਨਾਲ ਹੀ, ਪਿੰਡ ਦੇ ਨਾਲ ਹੀ ਆ, ਸਰਬਸੰਮਤੀ ਨਾਲ ਜੋ ਹੋ ਰਿਹਾ
ਤੁਸੀਂ ਕੀ ਕਹਿੰਦੇ ਹੋ?
ਹਾਂਜੀ, ਸਹਿਮਤੀ ਹੋ ਜੀ ਵਧੀਆ।
ਜੱਸੀ ਭਾਜੀ।
ਹਾਂਜੀ।
ਸਹਿਮਤੀ ਨੇ ਕੀ ਕਹਿ ਰਹੇ ਹੋ
ਇਹ ਪਹਿਲੀ ਗੱਲ ਤਾਂ ਸਾਰੇ ਜਿੰਨੇ ਮੈਂਬਰ ਇੱਥੇ ਆਏ ਆ, ਸਾਰਿਆਂ ਦਾ ਧੰਨਵਾਦ। ਹੀ ਨਹੀਂ, ਪਹਿਲੀ ਵਾਰੀ ਸਰਬਸੰਮਤੀ ਸਾਡੇ ਪਿੰਡ 'ਚ ਹੋਈ ਆ।
ਪਹਿਲੀ ਵਾਰ ਨਹੀਂ ਹੋਈ, ਪਹਿਲਾਂ ਵੀ ਹੋਈ ਆ।
ਨਹੀਂ ਹੋਈ, ਪਹਿਲਾਂ ਨਹੀਂ ਹੋਈ ਹੈ।
ਪਹਿਲਾਂ ਭਾਜੀ ਸੀ ਤੇ ਸਰਪੰਚ।
ਉਹ ਕਿਤੇ 50 ਸਾਲ ਪਹਿਲਾਂ ਦੀਆਂ ਗੱਲਾਂ ਜੀ।
ਮਤਲਬ ਸੰਮਤੀ ਵਧੀਆ।
ਜਦ ਦੀ ਹੋਸ਼ ਆ।
ਸੰਮਤੀ। ਅੱਛਾ, ਤੇਰੀ ਉਮਰ ਦੇ ਮੁਤਾਬਕ।
ਮੇਰੀ ਉਮਰ ਦੇ 50 ਸਾਲ ਪਹਿਲਾਂ ਦੀ ਉਹਨੂੰ ਕੀ ਕਰਨਾ ਜੀ, ਅੱਜ ਪਹਿਲੀ ਵਾਰੀ ਹੋਈ। ਧੰਨਵਾਦ ਜੀ ਸਾਰਿਆਂ ਨੂੰ।
ਫੇਰ ਵਧਾਈ ਦੇ ਪਾਤਰ ਤਾਂ ਤੁਸੀਂ ਹੋ ਗਏ।
ਕਿੱਦਾਂ ਜੀ?
ਨੌਜਵਾਨ ਪੀੜ੍ਹੀ ਸੰਮਤੀ ਲੱਗੀ ਕਰਨ ਹੁਣ।
ਇਹ ਸਾਰਿਆਂ ਨੂੰ ਮੁਬਾਰਕਬਾਦ, ਬਹੁਤ ਵਧੀਆ।
ਦੇਖੋ ਜੀ, ਆ ਪਿੰਡ ਏਕਤਾ।
ਪਿੰਡ ਇੱਕ ਥਾਂ।
ਤੁਸੀਂ ਜਗਜੀਤ ਸਿੰਘ ਕੀ ਕਹਿੰਦੇ ਆ?
ਬਸ ਅਸੀਂ ਤਾਂ ਜੀ ਸਾਰੇ ਨਾਲ ਆ, ਸਹਿਮਤੀ ਵਧੀਆ, ਬਹੁਤ ਵਧੀਆ।
ਸਾਡੇ ਦੂਜੇ ਇੱਧਰ ਵੀ ਗੱਲਬਾਤ ਲੈ ਲੈਂਦੇ ਆ, ਕਿਉਂਕਿ ਇੱਥੇ ਤੁਸੀਂ ਦੇਖ ਪਾ ਰਹੇ ਹੋ ਕਿ ਪਿੰਡ ਦਾ ਮਾਹੌਲ ਬੜਾ ਖੁਸ਼ਨੁਮਾ ਹੈ। ਫਿਲਹਾਲ ਜਿਹੜਾ ਅਸੀਂ ਕਹਿ ਰਹੇ ਹੈਗੇ ਆ, ਫਿਲਹਾਲ ਜਿਹੜੀ ਆ ਕਾਫੀ ਖੁਸ਼ੀ ਆ, ਪਰ ਪੁਸ਼ਟੀ ਨਹੀਂ ਅਸੀਂ ਕਰਦੇ, ਮੌਕੇ ਦਾ ਕੋਈ ਪਤਾ ਨਹੀਂ ਹੁੰਦਾ। ਹਾਂਜੀ ਭਾਜੀ, ਤੁਸੀਂ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਕਹਿਣਾ ਚਾਹੁੰਦੇ ਆ ਜੋ ਮਾਹੌਲ ਬਣਿਆ?
ਕਹਿਣਾ ਚਾਹੁੰਦੇ ਆ ਵੀ ਅੱਜ ਨਵੀਂ ਪੀੜ੍ਹੀ ਨੇ ਜਿਹੜਾ ਪਿੰਡ ਵਿੱਚ ਰਿਕਾਰਡ ਪੈਦਾ ਕਰਤਾ ਸਰਬਸੰਮਤੀ ਕਰਕੇ। ਪਿਛਲੇ ਸਾਰੇ ਧੋਏ ਧੋਦੇ, ਅਸੀਂ ਸਾਰਾ ਪਿੰਡ ਇਸ ਗੱਲ ਤੇ ਬਹੁਤ ਖੁਸ਼ ਹੈ।
ਇਹ ਤੁਸੀਂ ਕੀ ਕਹਿੰਦੇ ਆ? ਪਰ ਇੱਕ ਗੱਲ ਮੈਂ ਤੁਹਾਨੂੰ ਦੋਨੇ ਖੜੋ ਇੱਥੇ ਪੁੱਛਣਾ ਚਾਹਨਾ, ਇਹ ਤਾਂ ਦੇਖੋ Nawanshahr Doaba YouTube channel ਇਸ ਗੱਲ ਦੀ ਪੁਸ਼ਟੀ ਨਹੀਂ ਕਰਦਾ, ਇਹ ਪਿੰਡ ਵੱਲੋਂ ਪੁਸ਼ਟੀ ਆ। ਅਚਾਨਕ ਜੇ ਕੋਈ ਪੇਪਰ ਰੱਖ ਦਿੰਦਾ ਆ ਲਾਸਟ ਟਾਈਮ?
ਉਹਦੇ ਘਰੇ ਜਾ ਕੇ ਉਹਦੀ ਮਿੰਨਤ ਕਰਾਂਗੇ ਵੀ ਵੀਰ ਮੇਰੇ ਰਹਿਣ ਦੇ, ਹੁਣ ਸੰਮਤੀ ਹੋਈ ਆ ਪਿੰਡ।
ਤੁਸੀਂ ਕੀ ਕਹਿੰਦੇ ਆ? ਕਿਸੇ ਦੇ ਮਨ ਦਾ ਨਹੀਂ ਪਤਾ।
ਜੇ ਕੋਈ ਨਾ ਮੰਨੂਗਾ, ਉਹਦੀ ਮਿੰਨਤ ਕਰਾਂਗੇ, ਪੈਰੀਂ ਹੱਥ ਲਾਵਾਂਗੇ ਉਹਦੇ ਜਾ ਕੇ।
ਨਹੀਂ, ਜੇ ਕਿਸੇ ਵਾਰਡ ਵਿੱਚੋਂ ਕੋਈ ਪੇਪਰ ਰੱਖ ਦਿੰਦਾ ਹੈ, ਇੱਥੇ ਤਾਂ ਸਹਿਮਤੀ ਕਰ ਗਿਆ।
ਅਸੀਂ ਜਿਹਦੇ ਉੱਤੇ ਸਹਿਮਤੀ ਜਤਾਈ ਆ,
ਉਹਦੇ ਕੋਲ ਹੋਵਾਂਗੇ ਫੇਰ ਐਂਡ ਆ ਕੇ ਹੋਈ ਆ।
ਉਹ ਕਿਉਂ ਭਾਜੀ?
ਪਹਿਲਾਂ ਉਸ ਬੰਦੇ ਦੀ ਮਿੰਨਤ ਵੀ ਕਰਾਂਗੇ, ਤਰਲਾ ਵੀ ਕਰਾਂਗੇ। ਜੇਕਰ ਫੇਰ ਵੀ ਉਹ ਨਹੀਂ ਹਟਦਾ, ਸਹਿਮਤੀ ਉਹਨੂੰ ਵੋਟਾਂ ਪਾਵਾਂਗੇ।
ਤੇ ਫਿਰ ਆਪਣਾ ਹਿਸਾਬ ਚੱਲੂਗਾ। ਤੁਸੀਂ ਕੀ ਕਹਿੰਦੇ ਆ ਜੀ? ਠੀਕ ਹੈ ਜੀ।
ਬੋਲ ਬੋਲ, ਕੋਈ ਗੱਲ ਨਹੀਂ।
ਨਹੀਂ।
ਕਹਿੰਦੇ ਪੰਜ ਬਣਨਾ।
ਔਰ ਦੇਖੋ ਜੀ, ਜੋ ਆ Nawanshahr Doaba YouTube channel ਇਸ ਗੱਲ ਦੀ ਪੁਸ਼ਟੀ ਨਹੀਂ ਕਰਦਾ, ਇਹ ਪਿੰਡ ਵਾਲਿਆਂ ਦੀ ਗੱਲਬਾਤ ਆ। ਜੋ 4 ਤਰੀਕ ਨੂੰ ਲਾਸਟ ਜਾਂ 7 ਤਰੀਕ ਨੂੰ ਫਾਈਨਲ ਹੋਣਾ ਉੱਤੇ ਹੋਏਗਾ। Nawanshahr Doaba YouTube channel ਤੋਂ ਚੀਫ ਐਡੀਟਰ ਕਸ਼ਮੀਰੀ ਲਾਲ ਕੈਂਥ ਕਰਚਾ ਦੀ ਵਿਸ਼ੇਸ਼ ਰਿਪੋਰਟ। ਤੁਸੀਂ ਵੀ ਦੱਸ ਦਿਓ ਤੁਹਾਨੂੰ ਭਾਜੀ, ਕੀ ਕਹਿਣਾ ਚਾਹੁੰਦੇ ਸੰਮਤੀ ਤੇ?
ਹਾਂਜੀ, ਬਹੁਤ ਬਹੁਤ ਹੀ ਵਧੀਆ ਹੋ ਗਿਆ।
ਵਧੀਆ ਹੋਇਆ?
ਬਹੁਤ ਵਧੀਆ।
ਸਾਰੇ ਤੁਸੀਂ ਕਹਿੰਦੇ ਆ ਕਿ ਵਧੀਆ ਹੋ ਗਿਆ ਜੀ?
ਵਧੀਆ ਹੋ ਗਿਆ।
ਇੱਕ ਵਾਰੀ ਹੱਥ ਖੜੇ ਕਰਕੇ ਕਰ ਦਿਓ ਚੈਨਲ ਤੇ ਕਿ ਵਾਕਿਆ ਹੀ ਇਹ ਸੰਮਤੀ ਦਾ ਕੰਮ ਵਧੀਆ ਹੋਇਆ। ਲਓ, ਤੁਸੀਂ ਦੇਖ ਸਕਦੇ ਹੋ ਜੀ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।